ਜ਼ਿੰਦਗੀ ਦੇ ਝਮੇਲਿਆਂ ਦੇ ਵਿੱਚੋਂ ਆਪਣੇ ਆਪ ਲਈ ਸਮਾਂ ਕੱਢਣਾ ਜ਼ਰੂਰ ਸਿੱਖੋ ਜੀ, ਕਿਉਂਕਿ ਸਾਰੇ ਕੰਮਕਾਜ ਇੱਥੇ ਹੀ ਰਹਿ ਜਾਂਦੇ ਨੇਗੇ। ਸੋ ਇਸੇ ਗੱਲ ਨਾਲ ਅੱਜ ਆਪਾਂ ਬਲੌਗ ਸਟਾਰਟ ਕਰਦੇ ਹਾਂ ਜੀ। ਤੇ ਇੱਧਰ ਸੀਗੀਆਂ, ਤੁਹਾਨੂੰ ਦਿਖਾਉਣੀ ਹੈ ਜੀ ਆਪਣੀਆਂ ਜਾਮਣਾਂ। ਜਾਮਣ ਇੱਕ ਹੀ ਲੱਗੀ ਹੈ ਜੀ ਆਪਣੇ ਘਰ ਦੇ ਵਿੱਚ, ਤੇ ਇਹਦੇ ਉੱਤੇ ਜੀ ਜਾਮਣਾਂ ਸੀਗੀਆਂ ਜਿਹੜੀਆਂ ਉਹ ਪੱਕਣੀਆਂ ਸਟਾਰਟ ਹੋ ਗਈਆਂ ਸੀਗੀਆਂ। ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਦਿਖਾਇਆ ਸੀ। ਤੇ ਦੇਖੋ ਤੁਸੀਂ, ਰਾਤੋਂ ਰਾਤ ਹੈ ਜੀ ਜਿਹੜੀਆਂ ਸਾਰੀਆਂ ਤਕਰੀਬਨ ਇਹ ਪੱਕਦੀਆਂ ਜਾਂਦੀਆਂ ਨੇ ਕਾਫੀ ਜ਼ਿਆਦਾ, ਕਿਉਂਕਿ ਹੁਣ ਗਰਮੀ ਵੱਧ ਗਈ ਹੈਗੀ ਤੇ ਇਹਦੀ ਲੋ ਦੇ ਕਰਕੇ, ਧੁੱਪ ਦੇ ਕਰਕੇ ਜੀ ਇਹ ਜਲਦੀ ਪੱਕ ਜਾਣਗੀਆਂ। ਤੇ ਮੈਂ ਤੁਹਾਨੂੰ ਹੁਣ ਤੋੜ ਕੇ ਦਿਖਾਉਣੀ ਹੈਗੀ ਜਿਹੜੀਆਂ ਮੇਰੇ ਨੇੜੇ ਸੀਗੀਆਂ, ਹੱਥ ਪਹੁੰਚਦਾ ਸੀਗਾ ਜਿੱਥੇ ਕੁ ਮੇਰਾ। ਤੇ ਮੈਂ ਇੱਧਰਲੀ ਸਾਈਡ ਇੱਕ ਦੇਲੀ ਦੇ ਉੱਪਰ ਚੜ੍ਹ ਕੇ ਤੁਹਾਨੂੰ ਤੋੜ ਕੇ ਦਿਖਾਉਣੀ ਹੈਗੀ। ਤੇ ਆਹ ਦੇਖੋ ਜੀ, ਬਲੈਕ ਬਲੈਕ ਹੋ ਗਈਆਂ ਨੇ ਇਹ, ਮਿੱਠੀਆਂ ਵੀ ਹੋ ਗਈਆਂ ਨੇ ਹੁਣ ਤਾਂ। ਤੇ ਵਿੱਚ ਬੇਟਾ ਕਹਿ ਰਿਹਾ ਸੀਗਾ ਮੈਨੂੰ ਤੋੜ ਕੇ ਦਿਓ, ਤੇ ਆਪਾਂ ਇਹਨੂੰ ਤੋੜ ਕੇ ਦੇਵਾਂਗੇ। ਇਹ ਚਿਮਟਾ ਚੱਕੀ ਫਿਰਦਾ ਸੀ ਵੀ ਮੈਂ ਚਿਮਟੇ ਨਾਲ ਤੋੜ ਲੂੰ, ਪਰ ਉਹ ਉੱਚੀਆਂ ਸੀਗੀਆਂ। ਸੋ ਇਹਨੂੰ ਆਪਾਂ ਤੋੜ ਕੇ ਦੇਵਾਂਗੇ ਜੀ ਜਿੱਥੋਂ ਤੱਕ ਆਪਣਾ ਹੱਥ ਪਹੁੰਚਿਆ। ਤੇ ਇਸ ਲਈ ਤੁਹਾਨੂੰ ਵੀ ਕਹਿਣੀ ਹੁੰਦੀ ਹੈ ਜੀ, ਪਲੀਜ਼ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਫਰੂਟ, ਫਲਦਾਰ ਬੂਟਾ ਜ਼ਰੂਰ ਲਗਾਓ। ਆਕਸੀਜਨ ਵੀ ਮਿਲੂਗੀ ਜੀ, ਫਰੂਟ ਵੀ ਮਿਲਣਗੇ ਤੇ ਆਪਣਾ ਜਿਹੜਾ ਵਾਤਾਵਰਨ ਹੈਗਾ ਉਹ ਵੀ ਆਪਣਾ ਵਧੀਆ ਰਹੂਗਾ। ਤੇ ਲਓ ਜੀ, ਦਿਖਾਉਂਦੇ ਆ ਤੁਹਾਨੂੰ, ਸਾਰੀ ਜਾਮਣ ਦਿਖਾਵਾਂਗੇ। ਇਸ ਵਾਰ ਨਾ ਥੋੜ੍ਹੀ ਜਿਹੀ ਇਹ ਪਤਾ ਨਹੀਂ ਕਿਉਂ ਵੀ ਅਸੀਂ ਪਾਣੀ ਦੀ ਘਾਟ ਹੋ ਗਈ ਜਾਂ ਕੀ ਚੱਕਰ ਹੋ ਗਿਆ, ਤੇ ਨਾ ਥੋੜ੍ਹੀ ਥੋੜ੍ਹੀ ਸੁੱਕ ਗਏ ਇਹਦੇ ਪੱਤੇ। ਤੇ ਪਰ ਖਿਆਲ ਬਹੁਤ ਰੱਖਦੇ ਜੀ ਆਪਾਂ ਪੌਦਿਆਂ ਦਾ। ਤੇ ਇੱਧਰ ਖਾ ਰਿਹਾ ਸੀਗਾ ਸਾਹਬ, ਕਾਲਾ ਨਮਕ ਹੱਥ ਦੇ ਉੱਪਰ ਹੀ ਪਾ ਲਿਆ, ਇੰਨੀ ਕਾਹਲੀ ਹੋਈ ਪਈ ਸੀਗੀ ਇਹਨੂੰ ਜਾਮਣਾ ਖਾਣ ਦੀ, ਕਿਉਂਕਿ ਜਾਮਣਾ ਇਹਦੀਆਂ ਫੇਵਰੇਟ ਨੇ। ਤੇ ਦੇਖੋ ਇਹ ਖਾ ਰਿਹਾ ਸੀਗਾ। ਤੇ ਆਪਾਂ ਜਾਂ ਨਵਾਤਾ ਸੀਗਾ ਜੀ ਸਾਹਿਬ ਨੂੰ, ਛੋਟੇ ਨੂੰ, ਤੇ ਹੁਣ ਉਹ ਕਹਿ ਰਿਹਾ ਸੀ ਮੈਨੂੰ ਭੁੱਖ ਲੱਗੀ ਹੈ, ਤੇ ਆਪਾਂ ਬਣਾ ਰਹੇ ਸੀਗੇ ਸੈਂਡਵਿਚ। ਤੇ ਇਹਦੇ ਵਿੱਚ ਥੋੜ੍ਹੇ ਜਿਹੇ, ਬਿਲਕੁਲ ਥੋੜ੍ਹੇ ਪਿਆਜ਼ ਪਾਏ ਸੀਗੇ, ਕਿਉਂਕਿ ਬੱਚਿਆਂ ਨੂੰ ਜੀ ਇੰਨੇ ਪਿਆਜ਼ ਵਧੀਆ ਨਹੀਂ ਲੱਗਦੇ ਹੁੰਦੇਗੇ। ਤੇ ਇੱਧਰ ਮੈਂ ਪਾਤਾ ਸੀਗਾ ਜੀ ਇਹਦੇ ਵਿੱਚ ਖੀਰਾ ਤੇ ਟਮਾਟਰ, ਤੇ ਵਿੱਚ ਮਿਓਨੀਜ਼ ਪਾਤੀ ਸੀਗੀ ਥੋੜ੍ਹੀ ਜਿਹੀ, ਕਿਉਂਕਿ ਉਹਨੂੰ ਜ਼ਿਆਦਾ ਵਧੀਆ ਲੱਗਦੀ ਆ, ਬਟ ਮੈਂ ਉਹਨੂੰ ਘੱਟ ਹੀ ਦਿੰਦੀ ਹੁੰਦੀ ਹੈਗੀ ਮੈਂ ਮਿਓਨੀਜ਼। ਤੇ ਕਦੇ ਕਦੇ ਆਪਾਂ ਦੇ ਦਈਦੀ ਹੈ ਜੀ ਉਹਨੂੰ ਮਿਓਨੀਜ਼ ਪਾ ਕੇ, ਤੇ ਬੱਚੇ ਖਾ ਲੈਂਦੇ ਨੇ ਇੰਨੇ ਨਾਲ ਖੁਸ਼ ਹੋ ਕੇ। ਪਰ ਇਹ ਆਦਤ ਬਹੁਤ ਮਾੜੀ ਹੁੰਦੀ ਹੈ, ਆਦਤ ਤੁਸੀਂ ਨਾ ਪਾਇਓ ਜੀ ਆਪਣੇ ਬੱਚਿਆਂ ਨੂੰ। ਤੇ ਇਹਦੇ ਵਿੱਚ ਪਾਤੀ ਸੀ ਆਪਾਂ ਟਮਾਟੋ ਕੈਚਅਪ, ਤੇ ਇਹਨੂੰ ਆਪਾਂ ਭਰ ਲਿਆ ਸੀਗਾ ਜੀ ਬ੍ਰੈਡਾਂ ਦੇ ਵਿੱਚ। ਤੇ ਇੱਧਰ ਆਪਣਾ ਤਵਾ ਹੋ ਗਿਆ ਸੀਗਾ ਗਰਮ। ਤੇ ਮੈਂ ਕਦੇ ਵੀ ਜੀ ਨੋਨ ਸਟਿਕ ਭਾਂਡੇ ਆ ਜਿਹੜੇ, ਤਵਾ ਵਗੈਰਾ ਜਾਂ ਕੋਈ ਕੜਾਹੀ ਵਗੈਰਾ ਯੂਜ਼ ਨਹੀਂ ਕਰਦੀ, ਨਾ ਹੀ ਅਸੀਂ ਅੱਜ ਤੱਕ ਘਰ ਦੇ ਵਿੱਚ ਲੈ ਕੇ ਆਂਦਾ ਗਾ। ਸੋ ਆਪਾਂ ਲੋਹੇ ਦੇ ਤਵੇ ਉੱਪਰ ਹੀ ਸੈਂਡਵਿਚ ਬਣਾਵਾਂਗੇ ਜੀ। ਬਹੁਤ ਜ਼ਿਆਦਾ ਕ੍ਰਿਸਪੀ ਬਣੇ ਸੀਗੇ ਤੇ ਹੈਲਦੀ ਹੁੰਦੇ ਨੇਗੇ, ਲੋਹੇ ਦੀ ਚੀਜ਼ ਉੱਪਰ ਬਣੀ ਕੋਈ ਚੀਜ਼ ਖਾਣ ਵਾਲੀ। ਬਹੁਤ ਜ਼ਿਆਦਾ ਕ੍ਰਿਸਪੀ ਸੀਗੇ ਇਹ। ਤੇ ਇੱਧਰ ਦੇਖੋ ਜੀ, ਆਪਾਂ ਬਣਾ ਲਏ ਸੀਗੇ, ਹੋ ਗਏ ਸੀਗੇ ਰੈਡੀ, ਤੇ ਇਹਨੇ ਖਾ ਲਏ ਸੀਗੇ। ਤੇ ਟਾਈਮ ਜਿਹੜਾ ਸ਼ਾਮ ਦਾ ਹੋ ਗਿਆ, ਸਾਢੇ ਚਾਰ ਦਾ ਟਾਈਮ ਹੋ ਗਿਆ ਸੀਗਾ ਜੀ। ਤੇ ਇੱਧਰ ਆਪਣੇ ਪੌਦੇ ਸੀਗੇ ਨਾ ਥੋੜ੍ਹੇ ਥੋੜ੍ਹੇ ਜਿਹੇ ਵੀ ਰੰਗ ਜਿਹਾ ਵਟਾ ਗਏ ਸੀਗੇ, ਪਤਾ ਨਹੀਂ ਕੋਈ ਲੋ ਲੱਗ ਗਈ ਸੀ ਕਿ ਕੀ ਚੱਕਰ ਹੋ ਗਿਆ ਸੀਗਾ ਇਹਨਾਂ ਨੂੰ। ਇਸ ਲਈ ਆਪਾਂ ਇਹਦੇ ਵਿੱਚ ਦਵਾਈ ਪਾਤੀ ਸੀਗੀ। ਤੇ ਪਾਣੀ ਤਾਂ ਆਪਾਂ ਪ੍ਰੋਪਰ ਦਿੰਨੇ ਹੀ ਇਹਨਾਂ ਨੂੰ ਰੋਜ਼, ਪਰ ਕੁਝ ਹੁਣ ਮੌਸਮ ਦੇ ਬਦਲਾਅ ਕਰਕੇ ਵੀ ਐਵੇਂ ਹੋ ਜਾਂਦਾ। ਤੇ ਸਾਹਬ ਨੂੰ ਲੱਗੇ ਸੀ ਦੁਬਾਰੇ ਭੁੱਖ, ਤੇ ਆਪਾਂ ਇਹਦੇ ਲਈ ਬਣਾਤਾ ਸੀਗਾ ਮੈਂਗੋ ਸ਼ੇਕ। ਤੇ ਇੱਧਰ ਹੋ ਗਈ ਸੀਗੀ ਜੀ ਆਥਣ ਹੋ ਗਿਆ ਸੀਗਾ ਤੇ ਆਪਾਂ ਆਪਣੇ ਬਗੀਚੇ ਦੇ ਵਿੱਚ ਮਿਰਚਾਂ ਤੋੜ ਲਿਆਂਦੀਆਂ ਸੀਗੀਆਂ। ਇਹਨੂੰ ਇਸ ਸ਼ੇਪ ਦੇ ਵਿੱਚ ਕੱਟ ਲਿਆ ਸੀਗਾ, ਇਹਦਾ ਆਪਾਂ ਬਣਾਵਾਂਗੇ ਅਚਾਰ। ਤੇ ਇੱਧਰ ਸੀਗੀਆਂ ਜੀ ਫਲੀਆਂ ਰੱਖੀਆਂ ਹੋਈਆਂ, ਫਲੀਆਂ ਦੀ ਆਪਾਂ ਬਣਾਵਾਂਗੇ ਸਬਜ਼ੀ। ਫਲੀਆਂ ਨੂੰ ਕੱਟ ਲਿਆ ਸੀਗਾ ਤੇ ਇੱਧਰ ਹਨੇਰਾ ਹੋਇਆ ਹੋ ਗਿਆ ਸੀਗਾ ਥੋੜ੍ਹਾ ਥੋੜ੍ਹਾ ਜੀ, ਤੇ ਆਪਾਂ ਸਬਜ਼ੀ ਬਣਾ ਰਹੇ ਸੀਗੇ। ਤੇ ਲੁੱਕ ਦੇਖੋ ਤੁਸੀਂ ਸਬਜ਼ੀ ਦੀ, ਬਹੁਤ ਸੋਹਣੀ ਹੈ। ਤੇ ਇੱਧਰ ਆਪਾਂ ਬਣਾ ਲਈ ਸੀਗੀ ਜੀ ਲੱਸੀ, ਕਿਉਂਕਿ ਫਲੀਆਂ ਦੀ ਸਬਜ਼ੀ ਨਾਲ ਲੱਸੀ ਹੋਵੇ, ਮੱਖਣੀ ਹੋਵੇ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਇਹ ਦਹੀਂ ਪਿਆ ਸੀਗਾ ਜੀ, ਦਹੀਂ ਤੋਂ ਆਪਾਂ ਬਣਾ ਲਈ ਸੀਗੀ ਲੱਸੀ, ਫਰੈਸ਼ ਲੱਸੀ ਬਣਾਈ ਹੈ ਜੀ ਆਪਾਂ, ਤੇ ਬਹੁਤ ਵਧੀਆ ਟੇਸਟ ਆਉਂਦਾ ਗਾ ਜੀ। ਤੇ ਸਾਹਿਬ ਅੱਜ ਲੇਟ ਆਉਣਗੇ ਜੀ, ਤੇ ਸਾਢੇ ਦਸ ਗਿਆਰਾਂ ਦੇ ਕਰੀਬ ਆਉਣਗੇ ਉਹ। ਤੇ ਇੱਧਰ ਹੋ ਰਹੀ ਸੀਗੀ ਛੋਟੇ ਸਾਹਿਬ ਦੀ ਪੜ੍ਹਾਈ, ਤੇ ਇਹ ਮਸਾਂ ਬਿਠਾਇਆ ਜੀ ਅੱਜ ਮੈਂ ਪੜ੍ਹਾਈ ਕਰਨ। ਇਹਦਾ ਮਨ ਨਹੀਂ ਲੱਗ ਰਿਹਾ ਸੀ, ਪਰ ਫਿਰ ਵੀ ਹੌਲੀ ਹੌਲੀ ਹੌਸਲੇ ਹੌਸਲੇ ਦੇ ਨਾਲ ਇਹ ਬੈਠ ਗਿਆ। ਤੇ ਇੱਧਰ ਆਪਣੀ ਸਬਜ਼ੀ ਹੋ ਗਈ ਸੀਗੀ ਜੀ ਰੈਡੀ, ਤੇ ਸਬਜ਼ੀ ਬਣ ਗਈ ਸੀਗੀ ਜੀ, ਤੇ ਆਟਾ ਵਗੈਰਾ ਆਪਾਂ ਗੁੰਨ ਲਿਆ ਸੀਗਾ ਕੋਲੇ, ਤੇ ਬਹੁਤ ਜ਼ਿਆਦਾ ਵਧੀਆ ਬਣੀ ਸੀਗੀ, ਕਿਉਂਕਿ ਘਰ ਦੀਆਂ ਫਲੀਆਂ ਸੀਗੀਆਂ ਜੀ, ਤੇ ਘਰ ਦਾ ਗਵਾਰਾ ਆਪਾਂ ਤੋੜ ਕੇ ਲਿਆਂਦਾ ਸੀਗਾ। ਤੇ ਦੇਖੋ ਤੁਸੀਂ, ਜੇਕਰ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ ਜੀ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ। ਆਟਾ ਆਪਾਂ ਗੁੰਨ ਲਿਆ ਸੀਗਾ ਤੇ ਹੁਣ ਆਪਾਂ ਬਣਾਵਾਂਗੇ ਜੀ ਫੁਲਕੇ। ਤੇ ਅੱਜ ਟਾਈਮ ਨਾਲ ਹੀ ਕੰਮ ਆ ਜਿਹੜਾ ਖਤਮ ਹੋ ਗਿਆ ਸੀਗਾ, ਕਿਉਂਕਿ ਮੈਂ ਜਲਦੀ ਕੱਟ ਲਈਆਂ ਸਬਜ਼ੀ ਵਗੈਰਾ ਸਾਰਾ ਕੁਝ। ਤੇ ਇੱਧਰ ਜੀ ਆਪਾਂ ਰੋਟੀ ਪਾ ਕੇ ਆਉਂਦੇ ਆਂਗੇ ਕੁੱਤਿਆਂ ਨੂੰ। ਬਾਹਰ ਬੈਠੇ ਸੀਗੇ, ਛੋਟੇ ਛੋਟੇ ਕਤੂਰੇ ਸੀਗੇ ਜੀ, ਤੇ ਉਹ ਵੀ ਝਾਕ ਕਰਦੇ ਨੇਗੇ ਸਵੇਰ ਦੀ ਸ਼ਾਮ ਦੀ ਰੋਟੀ ਦੀ। ਤੇ ਇਸ ਲਈ ਇਹ ਸੀਗੀਆਂ ਜੀ ਆਪਣੀਆਂ ਤਿੰਨ ਵਾਲੀਆਂ ਰੋਟੀਆਂ, ਤੇ ਮੈਂ ਆਪਾਂ ਉਹਨਾਂ ਨੂੰ ਪਾ ਆਵਾਂਗੇ। ਦੇਖਦੇ ਆਂਗੇ ਬਾਹਰ ਬੈਠੇ ਆ ਕਿ ਨਹੀਂ ਬੈਠੇ ਹੈਗੇ, ਤੇ ਬਾਕੀ ਜੇ ਨਾ ਬੈਠੇ ਹੋਏ ਜੀ ਆਪਾਂ ਰੱਖ ਆਵਾਂਗੇ, ਜੇਕਰ ਹੋਏ ਤਾਂ ਉਹਨਾਂ ਨੂੰ ਵੀ ਪਾ ਆਵਾਂਗੇ। ਤੇ ਮੈਨੂੰ ਇੱਧਰ ਦਿਖਾਈ ਨਹੀਂ ਦਿੱਤੇ ਹੈਗੇ, ਤੇ ਤਾਂ ਕਰਕੇ ਜੀ ਮੈਂ ਰੱਖਿਆ ਹੀ ਸੀ, ਕਿਉਂਕਿ ਆਪਣਾ ਦੁੱਧ ਰੱਖਿਆ ਪਿਆ ਸੀਗਾ ਜੀ ਗੈਸ ਦੇ ਉੱਪਰ, ਤੇ ਮੈਨੂੰ ਐਸੀ ਵਾਲ ਨਾ ਆ ਜੇ, ਤੇ ਇੱਥੇ ਆਪੇ ਖਾ ਲੈਣਗੇ ਜੀ ਆ ਕੇ ਉਹ। ਤੇ ਇੱਧਰ ਦੇਖੋ ਜੀ ਸ਼ਾਮ ਦਾ ਸੀਗਾ ਟਾਈਮ, ਤੇ ਇੱਧਰ ਆਪਣੀਆਂ ਚਿੜੀਆਂ ਸੀਗੀਆਂ, ਇਹ ਆਪਣੇ ਆਪਣੇ ਘੋਰਿਆਂ ਦੇ ਵਿੱਚ ਵੜ ਜਾਣਗੀਆਂ ਹੁਣ। ਬਿਲਕੁਲ ਸ਼ਾਂਤ ਹੋਈਆਂ ਬੈਠੀਆਂ ਸੀ, ਬਿਲਕੁਲ ਰੌਲਾ ਰੱਪਾ ਇਹਨਾਂ ਦਾ ਬੰਦ ਸੀ। ਤੇ ਇੱਧਰ ਆ ਗਈ ਸੀਗੀ ਮੈਂ ਰਸੋਈ ਦੇ ਵਿੱਚ, ਤੇ ਹੁਣ ਆਪਾਂ ਬਣਾਵਾਂਗੇ ਰੋਟੀ। ਤੇ ਇੱਧਰ ਤਵਾ ਹੋ ਗਿਆ ਸੀਗਾ ਜੀ ਆਪਣਾ ਗਰਮ, ਰੋਟੀ ਪਾਣੀ ਆਪਾਂ ਖਾ ਲਿਆ ਸੀਗਾ ਤੇ ਟਾਈਮ ਸਵਾ ਨੌ ਹੋ ਗਏ ਸੀ। ਸਾਹਿਬ ਆਉਣਗੇ ਜੀ ਲੇਟ, ਤੇ ਆਪਾਂ ਮੇਨ ਗੇਟ ਹੈ ਜੀ ਜਿਹੜਾ ਉਹ ਬੰਦ ਕਰਕੇ ਆਉਂਦੇ ਸੀਗੇ, ਕਿਉਂਕਿ ਸਾਰਿਆਂ ਦੀਆਂ ਲਾਈਟਸ ਹੋ ਗਈਆਂ ਸੀਗੀਆਂ ਬੰਦ, ਤੇ ਹਨੇਰਾ ਹੀ ਹਨੇਰਾ ਸੀਗਾ। ਤੇ ਆਪਣੇ ਘਰ ਦੀ ਇੱਕ ਲਾਈਟ ਚੱਲ ਰਹੀ ਸੀਗੀ, ਇਹਨੂੰ ਆਪਾਂ ਛੱਡ ਦਾਂਗੇ ਜੀ ਚੱਲਣੀ। ਹਨੇਰੇ ਦੇ ਵਿੱਚ ਦੇਖੋ ਤੁਸੀਂ, ਕੋਈ ਕਿਸੇ ਪਾਸੇ ਚਾਨਣ ਨਹੀਂ, ਬਸ ਜਿਹਦੇ ਪਸ਼ੂ ਹੈ ਜੀ ਬਾਹਰ ਉਹਨਾਂ ਦੀਆਂ ਹੀ ਲਾਈਟਾਂ ਚੱਲਦੀਆਂ ਨੇ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ ਜੀ ਪਲੀਜ਼ ਜ਼ਰੂਰ ਦੱਸਿਆ ਕਰੋ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਦੱਸਿਆ ਕਰੋ ਵੀ ਕਿਵੇਂ ਦਾ ਲੱਗਦਾ ਜੀ ਸਾਡਾ ਵਲੌਗ। ਇੱਧਰ ਆਪਾਂ ਜੀ ਕਰਤਾ ਸੀਗਾ ਮੇਨ ਗੇਟ ਬੰਦ, ਤੇ Yaadveer ਸੀਗਾ ਮੇਰੇ ਨਾਲ।
ਇਹ ਮੇਰੇ ਨਾਲ ਗੱਲਾਂ ਮਾਰੀ ਜਾਂਦੇ ਸੀ, ਨਾਲੇ ਪੁੱਛਿਆ ਸੀ ਅੱਜ ਚੋਰ ਆਉਣਗੇ? ਮੈਂ ਕਿਹਾ ਨਹੀਂ, ਚੋਰ ਨਹੀਂ ਆਉਂਦੇ। ਤੇ ਲਓ ਜੀ, ਆਪਾਂ ਇੱਥੇ ਹੀ ਬੰਦ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਤੇ ਮਿਲਦੇ ਹਾਂ ਜੀ ਅਗਲੀ ਕਿਸੇ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਬਾਏ ਬਾਏ, thank you ਜੀ।